ਭਰ 'ਚ ਆਪਦਾ ਨਾਮ ਬਣਾ ਚੁੱਕੇ ਨੇ। ਸਾਡੇ ਬੱਚੇ ਇਸ ਨਾਮ ਨੂੰ ਹੋਰ ਉੱਪਰ ਲੈ ਕੇ ਜਾਣ, ਸਾਡੀ ਇੰਨੀ ਕੁ ਆਸ ਹੈ, ਉਮੀਦ ਹੈ ਤੇ ਮੈਂ ਆਸ ਕਰਦੀ ਹਾਂ ਜੀਬੀ
A surprise, a beautiful surprise. Put, a, put your hands together.
ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ।
Follow the tradition and be the part of divine participation.
Mister Sandeep Bansal, the directors, Miz Anshu Bansal, Mister Pratham Bansal, Mister Mikhil Garg, and Mister Ramesh Garg, the secretary.
ਪੰਜਾਬੀਆਂ ਦੀ ਸ਼ਾਨ ਵੱਖਰੀ, ਲੋਕੀ ਦੁਨੀਆ 'ਚ ਵਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ, ਰੱਬ ਵਰਗੇ ਨਾਂ ਦੇ ਤੇਰੇ।
Come on everyone, put your hands. These are the toppers with us. Plus two medical, we have Mannat Singla with us. For non-medical, we have Krish Dhaneja and Mehak Preet Kaur. And great hard work which paid.
Please, I request everybody. Thank you.
We are really grateful to you, ma'am, for gracing this occasion. Thanks a lot. Thank you so much.
Thank you, ma'am. Thank you for sparing your valuable time. It's a pious moment when the guests arrive.
ਮੇਰੀ ਤੂੰ ਹੀ ਜਿੰਦ ਜਾਨ ਮੇਰੀ।
ਤੂੰ ਹੀ ਜਹਾਨ ਮੇਰਾ ਮਾਂ।
ਤੁਸੀਂ ਇੰਨਾ ਮਾਣ ਬਖਸ਼ਿਆ ਮੈਨੂੰ, ਐਜ਼ ਅ ਚੀਫ ਗੈਸਟ ਬੁਲਾਇਆ, ਪਰ ਮੇਰੇ ਲਈ ਛੋਟੇ ਛੋਟੇ ਬੱਚੇ ਆ ਜਿਹੜੇ ਇਹੀ ਚੀਫ ਗੈਸਟ ਸੀਗੇ। ਮੈਂ ਸਪੈਸ਼ਲ ਇਹਨਾਂ ਕਰਕੇ ਚੱਲ ਕੇ ਆਈ ਹਾਂ ਕਿ ਮੈਂ ਅੱਜ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਆਉਣੀ ਹੈ, ਕਿਉਂਕਿ ਜੇ ਆਪਾਂ ਅੱਜ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਾਂਗੇ, ਉਹਨਾਂ ਨੂੰ ਮੋਟੀਵੇਟ ਕਰਾਂਗੇ, ਤਾਂ ਮੈਨੂੰ ਲੱਗਦਾ ਉਹ ਕਿਸੇ ਵੀ ਫੀਲਡ 'ਚ ਪਿੱਛੇ ਨਹੀਂ ਰਹਿਣਗੇ। ਉਹ ਕੋਈ ਵੀ ਮੰਜ਼ਿਲ ਹੈ, ਉਹ ਸਰ ਕਰ ਸਕਦੇ ਆ। ਸਾਨੂੰ ਲੋੜ ਹੈ ਕਿ ਆਪਾਂ ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ ਨੂੰ ਮੌਕਾ ਦਈਏ। ਬੱਚਿਆਂ ਨੂੰ ਇੱਕ ਹੋਰ ਓਪਰਚੁਨਿਟੀ ਵੀ ਮਿਲਣੀ ਚਾਹੀਦੀ ਹੈ ਕਿ ਉਹਨਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ ਕਿ ਜਿਹੜਾ ਮਰਜ਼ੀ ਫੀਲਡ ਚੂਜ਼ ਕਰ ਲੈਣ। ਸਭ ਤੋਂ ਵਧੀਆ ਚੀਜ਼ ਜੇ ਇੱਕ ਪੇਰੈਂਟ ਆਪਦੇ ਬੱਚੇ ਨੂੰ ਦੇ ਸਕਦਾ ਹੈ ਤਾਂ ਉਹ ਫਰੀਡਮ ਹੈ ਟੂ ਚੂਜ਼ ਆਪਦਾ ਕਰੀਅਰ, ਕਿ ਕੀ ਕਰੀਅਰ ਬਣਾਉਣਾ ਹੈ। ਸੋ ਮੈਂ ਅੱਜ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਵੀ ਕਰਦੀ ਹਾਂ ਕਿ ਜਿਹੜੇ ਵੀ ਫੀਲਡ 'ਚ ਬੱਚਾ ਜਾਣਾ ਚਾਹੁੰਦਾ ਹੈ, ਤੁਸੀਂ ਇੱਕ ਵਾਰ ਉਹਨੂੰ ਚੂਜ਼ ਕਰਿਆ ਹੋਇਆ। ਸੋ ਅੱਜ ਕੱਲ੍ਹ ਦੇ ਪੇਰੈਂਟਸ ਸਾਰੇ ਬਹੁਤ ਅਵੇਅਰ ਨੇ, ਬਹੁਤ ਐਜੂਕੇਟਿਡ ਨੇ। ਮੈਨੂੰ ਲੱਗਦਾ ਇਹੋ ਜਿਹੀਆਂ ਗੱਲਾਂ ਮੇਰੇ ਨਾਲੋਂ ਜ਼ਿਆਦਾ ਤੁਸੀਂ ਜਾਣਦੇ ਹੋ, ਪਰ ਫਿਰ ਵੀ ਜਿੰਨਾ ਵੀ ਆਪਾਂ ਬੱਚਿਆਂ ਦੀ ਹੌਸ- ਹੌਸਲਾ ਅਫਜ਼ਾਈ ਕਰੀਏ। ਤੇ ਅੱਜ ਜਿਹੜੀਆਂ ਆਪਾਂ ਪਰਫਾਰਮੈਂਸ ਦੇਖੀਆਂ, ਹਰ ਪਰਫਾਰਮੈਂਸ ਇੰਨੀ ਵਧੀਆ ਸੀਗੀ। ਬਹੁਤ ਟੈਲੈਂਟਡ ਬੱਚੇ ਨੇ ਪੰਜਾਬ ਦੇ। ਸਾਡੀ ਤਾਂ ਇਹੀ ਅਰਦਾਸ ਹੈ, ਦੁਆ ਹੈ ਕਿ ਪੰਜਾਬ ਦੇ ਬੱਚੇ ਆ ਜਿਹੜੇ ਉਹ ਤਰੱਕੀਆਂ ਕਰਨ, ਉਹ ਹਰ ਮੰਜ਼ਿਲ ਸਰ ਕਰਨ। ਪੰਜਾਬੀ ਜਿਹੜੇ ਨੇ ਉਹ ਦੁਨੀਆ ਭਰ 'ਚ ਆਪਦਾ ਨਾਮ ਬਣਾ ਚੁੱਕੇ ਨੇ। ਸਾਡੇ ਬੱਚੇ ਇਸ ਨਾਮ ਨੂੰ ਹੋਰ ਉੱਪਰ ਲੈ ਕੇ ਜਾਣ, ਸਾਡੀ ਇੰਨੀ ਕੁ ਆਸ ਹੈ, ਉਮੀਦ ਹੈ। ਤੇ ਮੈਂ ਆਸ ਕਰਦੀ ਹਾਂ ਜੀਬੀ ਇੰਟਰਨੈਸ਼ਨਲ ਸਕੂਲ ਦੇ ਬੱਚੇ ਵੀ ਆਪਦੇ ਨਾਭੇ ਦਾ, ਆਪਦੇ ਪੰਜਾਬ ਦਾ ਨਾਮ ਤੇ ਆਪਦੇ ਪੇਰੈਂਟਸ ਦਾ ਨਾਮ ਬਹੁਤ ਰੋਸ਼ਨ ਕਰਨਗੇ। Thank you so much ਤੁਹਾਡੇ ਸਾਰਿਆਂ ਦਾ। ਧੰਨਵਾਦ।
A surprise, a beautiful surprise. Put, up, put your hands together. A beautiful gift presented by the school chairman, Mister Sandeep Bansal, to the chief guest of the event, Doctor Gurpreet Kaur Mann. Thank you. Thank you, everyone.
ਜਿਹੜਾ ਜੀਬੀ ਇੰਟਰਨੈਸ਼ਨਲ ਸਕੂਲ ਦਾ ਹੋਇਆ ਔਰ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਪਹੁੰਚੇ ਆ। ਉਹਨਾਂ ਦਾ ਬਹੁਤ-ਬਹੁਤ ਅ, ਸਵਾਗਤ ਕੀਤਾ ਗਿਆ ਜੀ ਨਾਭਾ ਦੇ ਵਿੱਚ ਔਰ ਬੱਚੇ ਬਹੁਤ ਅ, ਖੁਸ਼ੀ ਮਹਿਸੂਸ ਕਰ ਰਹੇ ਆ ਕਿ ਉਹ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਰਹੇ ਆ। ਔਰ ਮੈਂ ਮੇਰੇ ਭਰਾ ਜਿਹੜੇ ਸਕੂਲ ਦੇ ਓਨਰ ਨੇ ਸੰਦੀਪ ਬਾਂਸਲ ਸਾਹਿਬ, ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ, ਰਮੇਸ਼ ਸਿੰਗਲਾ ਜੀ ਨੂੰ, ਸਾਬਕਾ ਐਮਐਲਏ ਨਾਭਾ, ਸਾਰੀ ਸਮੁੱਚੀ ਟੀਮ ਨੂੰ, ਸਕੂਲ ਦੀ ਮੈਨੇਜਮੈਂਟ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਕਿ ਬਹੁਤ ਹੀ ਸ਼ਾਨਦਾਰ ਸਾਲਾਨਾ ਸਮਾਗਮ ਜਿਹੜਾ ਸਕੂਲ ਦਾ ਕਰਾਉਂਦੇ ਆ। ਇਹਦੇ ਵਿੱਚ ਬੱਚੇ ਆਪਣੀ ਦੇਸ਼ ਭਗਤੀ ਦੀ ਗੱਲ, ਆਪਣੇ ਸੱਭਿਆਚਾਰ ਦੀ ਗੱਲ, ਆਪਣੀ ਜ਼ੁਬਾਨ ਦੀ ਗੱਲ, ਸਿੱਖਿਆ ਦੀ ਗੱਲ, ਵਾਤਾਵਰਣ ਦੀ ਗੱਲ, ਹਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਕਾਬਲੇ ਤਾਰੀਫ ਇਹ ਪ੍ਰੋਗਰਾਮ ਜਿਹੜਾ ਹੁੰਦਾ ਜੀ ਔਰ ਪ੍ਰਮਾਤਮਾ ਕਿਰਪਾ ਕਰੇ, ਜੀਬੀ ਇੰਟਰਨੈਸ਼ਨਲ ਸਕੂਲ ਜਿਹੜਾ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ।
ਸਕੂਲ ਦੇ ਸੰਦੀਪ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇੰਨਾ ਸ਼ਾਨਦਾਰ ਬੱਚਿਆਂ ਦਾ ਜੋ ਤਿਆਰੀ ਕਰੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਦੇਸ਼ ਦੇ ਪ੍ਰਤੀ ਜਿਹੜਾ ਹੈ ਉਹ ਅੱਛੇ ਪ੍ਰੋਗਰਾਮ ਬੱਚਿਆਂ ਦੇ ਮਨ ਦੇ ਵਿੱਚ ਜੇ ਹੁਣੀ ਦੇਸ਼ ਭਗਤੀ ਦਾ ਜਜ਼ਬਾ ਹੋਊਗਾ ਤਾਂ ਸਾਡਾ ਦੇਸ਼ ਤਰੱਕੀ ਕਰੂਗਾ। ਸੋ ਮੈਂ ਮੁਬਾਰਕਬਾਦ ਦਿੰਦਾ ਸਾਡੇ ਐਮ ਐਲ ਏ ਸਾਹਿਬ ਨੂੰ, ਦੇਵ ਮਾਨ ਜੀ ਨੂੰ ਵੀ, ਜਿਨ੍ਹਾਂ ਨੇ ਮੈਨੂੰ ਲੱਗਦਾ ਵੀ ਤੀਜਾ ਪ੍ਰੋਗਰਾਮ ਮੈਂ ਦੇਖ ਰਿਹਾ, ਤੀਜਾ ਐਨੂਅਲ ਜਿਹੜਾ ਹੈ, ਉਹ ਵੀ ਪੂਰਾ ਕੋਆਪਰੇਟ ਕਰਦੇ ਨੇ। ਸੋ ਮੈਂ ਤੁਹਾਡਾ ਵੀ, ਖਾਸ ਕਰਕੇ ਪ੍ਰੈਸ ਵਾਲਿਆਂ ਦੋਸਤਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਕਿ ਹਰ ਚੰਗੇ ਕੰਮ ਲਈ ਕੋਆਪਰੇਟ ਕਰਦੇ ਨੇ। Thank you very much.
ਇਹ ਸਭ ਚਾਚਾ ਜੀ ਦਾ, ਸ਼੍ਰੀ ਰਮੇਸ਼ ਕੁਮਾਰ ਸਿੰਗਲਾ, ਐਕਸ ਐਮਐਲਏ ਨਾਭਾ, ਉਹਨਾਂ ਦਾ ਆਸ਼ੀਰਵਾਦ ਹੈ ਜੀ। ਮਾਨ ਸਾਹਿਬ ਨਾਲ ਖੜ੍ਹੇ ਨੇ ਭਰਾਵਾਂ ਵਾਂਗੂ ਹਰ ਥਾਂ ਦੇ ਉੱਤੇ। ਸਰਦਾਰ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ, ਮੇਰੇ ਨਾਲ ਖੜ੍ਹਦੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਛੋਟੇ ਤੋਂ ਲੈ ਕੇ ਬੜੇ ਤੱਕ ਜੀ ਹਰ ਬੱਚਾ, ਹਰ ਇੱਕ ਬੱਚਾ ਸਟੇਜ ਤੇ ਪਰਫਾਰਮ ਕਰੇ, ਕਿਉਂਕਿ ਉਹਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਮੋਰੇਲ ਬੂਸਟ ਹੁੰਦਾ ਹੈ, ਉਹਨਾਂ ਦਾ ਕੌਨਫੀਡੈਂਸ ਲੈਵਲ ਬਹੁਤ ਵੱਧਦਾ ਹੈ। ਮੈਂ ਸਪੈਸ਼ਲ thanks ਕਰਦਾ ਜੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਦਾ, ਧਰਮ ਪਤਨੀ ਸਰਦਾਰ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ, ਜਿਨ੍ਹਾਂ ਨੇ ਆਪਣੇ ਇੰਨੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਔਰ ਕਾਫੀ ਦੇਰ ਤੱਕ ਸਾਡੇ ਕੋਲ ਇੱਥੇ ਫੰਕਸ਼ਨ 'ਚ ਬੈਠੇ ਨੇ। ਉਹਨਾਂ ਨੂੰ ਬਹੁਤ ਅੱਛਾ ਲੱਗਿਆ, ਇਸ ਚੀਜ਼ ਦੀ ਤਾਰੀਫ ਕਰਕੇ ਗਏ, ਇਸ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਭ ਤੋਂ ਜ਼ਿਆਦਾ ਧੰਨਵਾਦ ਹੈ ਉਹ ਪੇਰੈਂਟਸ ਦਾ, ਜਿਨ੍ਹਾਂ ਨੇ ਇੰਨੀ ਠੰਡ ਹੋਣ ਦੇ ਬਾਵਜੂਦ ਵੀ, ਔਖਿਆਈਆਂ ਹੋਣ ਦੇ ਬਾਵਜੂਦ ਵੀ ਬੱਚਿਆਂ ਨੂੰ ਇਸ ਲਈ ਤਿਆਰ ਕਰਨ ਲਈ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ। Thank you all.
सब भाई लोग इधर आओ। आज से कोई भी भाई पानी का लाइन में नहीं खड़ा रहेगा। मैं सबके घर में तीन तीन नल लगा देने वाला हूं।
तीन नल?
ओ, जिसको गर्म पानी से नहाना है उसके लिए गर्म पानी का नल, जिसको ठंडे पानी से नहाना है उसके लिए ठंडे पानी का नल।
और तीसरा नल?
नहीं, तीसरे।